ਸਿੰਘ ਸਾਹਿਬ ਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਹੈ ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਿਹੜਾ 2 ਦਸੰਬਰ ਨੂੰ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹਜਮ ਨਹੀਂ ਹੋ ਰਿਹਾ ਜਿਹਦੇ ਵਿੱਚੋਂ ਫੈਸਲਾ ਹੋਇਆ ਸੀ ਕਿ ਸਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਕਾਲ ਤਖਤ ਸਭ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਸਾ ਸਿੰਘ ਬਲਟੋਵਾ ਨੂੰ 10 ਸਾਲੀ ਕੱਢਿਆ ਇਹ ਜਿਹੜੀਆਂ ਤਿੰਨ ਚਾਰ ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਥ ਸਿੰਘ ਸਹਿਬਾਨ ਨੇ ਉਹ ਇਹਨਾਂ ਨੂੰ ਹਜ਼ਮ ਨਹੀਂ ਹੋ ਰਹੀ ਜਦੋਂ ਜਥੇਦਾਰ ਗੁਰਚਰ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼ਰੋਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਜੇ ਸਭ ਤੋਂ ਕਮਜ਼ੋਰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮਕਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਸਾਥੀ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਗਿਆਨੀ ਹਰਪ੍ਰੀਤ ਸਿੰਘ ਜੀ ਮੁਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ ਦਿੱਤਾ ਸੀ ਜੇਕਰ ਇਹਨਾਂ ਨੂੰ ਪਤਾ ਸੀ ਗਿਆਨੀ ਹਰਪੀ ਸਿੰਘ ਬਾਰੇ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਜਥੇਦਾਰ ਐਕਟਿੰਗ ਜਥੇਦਾਰ ਕਾਲਸਾ ਸਾਹਿਬ ਕਿਉਂ ਲਾਇਆ ਸਿੰਘ ਸਾਹਿਬ ਦਮਦਮਾ ਸਾਹਿਬ ਕਿਉਂ ਲਾਇਆ ਏਡੀਆਂ ਉੱਚ ਪਦਵੀਆਂ ਤੇ ਕਿਉਂ ਲਾਇਆ ਤੇ ਹੁਣ ਤਕਲੀਫ ਹੋਈ ਕਿਉਂਕਿ ਹੁਣ ਇਹਨਾਂ ਦੇ ਖਿਲਾਫ ਜੋ ਉਹਨਾਂ ਨੇ ਸੱਚ ਸੀ ਆਪਣੀ ਆਤਮਾ ਤੋਂ ਕੰਮ ਲੈ ਕੇ ਉਹਨਾਂ ਨੇ ਜੋ ਫੈਸਲੇ ਸੁਣਾਏ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦੀ ਮੀਟਿੰਗ ਹੋਈ ਉਹਦੇ ਵਿੱਚ ਜੋ ਉਹਨਾਂ ਨੇ ਫੈਸਲਾ ਕੀਤਾ ਉਹ ਉਹਦੇ ਨਾਲ ਸਿੱਖ ਕੌਮ ਤੇ ਥੋੜਾ ਜਿਹਾ ਚਿੰਤਾ ਦਾ ਵਿਸ਼ਾ ਬਣ ਗਿਆ ਪਹਿਲੀ ਗੱਲ ਤੇ ਇਹ ਜਿਹੜੀ ਐਗਜ਼ੀਕਟਿਵ ਦੀ ਮੀਟਿੰਗ ਹੈ ਹਮੇਸ਼ਾ ਹੀ ਅੰਮ੍ਰਿਤਸਰ ਤੀਜਾ ਸਖ ਸਮੁੰਦਰੀ ਹਾਲ ਚ ਕੰਪਲੈਕਸ ਐਸਜੀਪੀਸੀ ਉੱਥੇ ਹੁੰਦੀ ਸੀ ਪਰ ਪਤਾ ਨਹੀਂ ਅਚਾਨਕ ਇਹਨਾਂ ਨੂੰ ਇਹ ਅੰਮ੍ਰਿਤਸਰ ਤੋਂ ਬਾਹਰ ਕਰਨ ਦੀ ਲੋੜ ਕਿਉਂ ਪੈ ਗਈ ਔਰ ਜਿਹੜਾ ਇਸ ਮੀਟਿੰਗ ਦੇ ਵਿੱਚ ਨਾ ਫੈਸਲਾ ਕੀਤਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਉਹ ਬਹੁਤ ਹੀ ਚਿੰਤਾਜਨਕ ਹੈ ਔਰ ਇਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਤਿੰਨ ਮੈਂਬਰੀ ਕਮੇਟੀ ਕਿ ਉਹ ਫੈਸਲਾ ਕਰੇਗੀ ਤੇ 15 ਦਿਨ ਵਾਸਤੇ ਸਸਪੈਂਡ ਕਰ ਦਿੱਤਾ ਗਿਆ ਜਦੋਂ ਤਿੰਨ ਮੈਂਬਰੀ ਕਮੇਟੀ ਬਣਾਈ ਤੇ ਉੱਥੇ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਸਨ ਉਹਨਾਂ ਨੇ ਵੀ ਕਿਹਾ ਕਿ ਇੱਕ ਮੈਂਬਰ ਸਾਡਾ ਲੈ ਲਓ ਲੇਕਿਨ ਉਹਨਾਂ ਨੇ ਇਹ ਮੈਂਬਰ ਨਹੀਂ ਲਿਆ ਤੇ ਆਪਣੇ ਨਰੋਲ ਹੀ ਮੈਂਬਰ ਇਹਨਾਂ ਨੇ ਲੈ ਲਏ ਜਿਸ ਦੇ ਨਾਲ ਸਿੱਧੇ ਤੌਰ ਤੇ ਸ਼ੱਕ ਦੀ ਸੂਈ ਜਾਂਦੀ ਹੈ ਕਿ ਇਹਨਾਂ ਦੀ ਮਨ ਦੀ ਭਾਵਨਾ ਕੀ ਹੈ ਅਕਾਲੀ ਅਗੂ ਰਸਾ ਸਿੰਘ ਗੁਰਤੂਆ ਲਗਾਤਾਰ ਵਕਫਾ ਕਿ ਜੱਥੇਦਾਰਾਂ ਦੇ ਉਂਗਲ ਚੁਕਦੇ ਪਏ ਤੁਹਾਨੂੰ ਨਹੀਂ ਲੱਗਦਾ 6 ਸਤਵਾਇਆ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਜਿਹੜੇ ਸਹੀ ਫੈਸਲੇ ਲੈਂਦੇ ਆ ਉਹਰੇ ਪੂਰੇ ਖਿਲਾਫ ਜਾ ਰਹੇ ਆ ਬਿਲਕੁਲ ਵਿਰਸਾ ਸਿੰਘ ਵਲਟੋਆ ਨੇ ਜੋ ਸਿੰਘ ਸਾਹਿਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਹੈ ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਿਹੜਾ ਮੁੱਖ ਵੱਡਾ ਇਸ਼ੂ ਹੈ ਉਹ ਇਹ ਹੈ ਕਿ ਜਿਹੜਾ 2 ਦਸੰਬਰ ਨੂੰ ਪੰਸ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਜੋ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹਜਮ ਨਹੀਂ ਹੋ ਰਿਆ ਜਿਹਦੇ ਵਿੱਚੋਂ ਫੈਸਲਾ ਹੋਇਆ ਸੀ ਕਿ ਸਰਤਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਕਾਲ ਤਖਤ ਸਭ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਸਾ ਸਿੰਘ ਵਲਟੋਵਾ ਨੂੰ 10 ਸਾਲੀ ਕੱਢਿਆ ਇਹ ਜਿਹੜੀਆਂ 3-4 ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਥ ਸਿੰਘ ਸਹਿਬਾਨ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੀ ਇਸ ਕਰਕੇ ਉਹਦੇ ਵਿੱਚ ਮੁੱਖ ਭੂਮਿਕਾ ਜਿਹੜੀ ਸੀ ਉਹ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨਿਭਾਈ ਸੀ ਉਹਨਾਂ ਨੇ ਬਿਲਕੁਲ ਜੋ ਸਹੀ ਫੈਸਲਾ ਕੀਤਾ ਸੀ ਲੇਕਿਨ ਇਹ ਹੁਣ ਚਾਹੁੰਦੇ ਨੇ ਕਿ ਉਸ ਫੈਸਲੇ ਨੂੰ ਚੇਂਜ ਕੀਤਾ ਜਾਵੇ ਲੇਕਿਨ ਸਿੱਖ ਕੌਮ ਕਦੇ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ ਸਾਰਾ ਪੰਥ ਜਿਹੜਾ ਹੈ ਐਸ ਵਕਤ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਠੀਕ ਨਹੀਂ ਮੈਂ ਇੱਥੇ ਜ਼ਿਕਰ ਕਰਦਿਆਂ ਕਿ ਅੱਜ ਯਾਦ ਆਉਂਦੀ ਹੈ ਸੁਰਗਵਾਸੀ ਜਥੇਦਾਰ ਗੁਰਚਨ ਸਿੰਘ ਟੋੜਾ ਜੀ ਦੀ ਜਿੰਨੀ ਦੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜਟੌੜਾ ਰਹੇ ਲਗਭਗ 28 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ 23 ਸਾਲ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਲੇਕਿਨ ਉਹ ਜਦੋਂ ਪ੍ਰਧਾਨ ਸਨ ਉਦੋਂ ਅਕਾਲੀ ਦਲ ਸਰਦਾ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਨ ਲੇਕਿਨ ਕਦੇ ਵੀ ਜਥੇਦਾਰ ਗੁਰਚਰਨ ਸਿੰਘ ਜਟੌੜਾ ਅਕਾਲੀ ਦਲ ਦੇ ਨਾਲ ਸਹਿਮਤ ਹੁੰਦੇ ਸੀ ਨਹੀਂ ਲੇਕਿਨ ਉਹਨਾਂ ਦੇ ਅਧੀਨ ਨਹੀਂ ਸਨ ਉਹਨਾਂ ਨੇ ਕਦੀ ਵੀ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਕੰਮ ਨਹੀਂ ਕਰਨ ਕੀਤੇ ਤੇ ਮਾਫ ਕਰਦਿਆ ਜੇ 31 ਮਾਰਚ 2004 ਨੂੰ ਜਦੋਂ ਜਥੇਦਾਰ ਗੁਚਰ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼ਰੋਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਮੈਂ ਨਾ ਨਾ ਹੀ ਲਵਾ ਤੁਸੀਂ ਸਾਰੇ ਸਮਝਦੇ ਹੋ ਕਿ ਹੁਣ ਕਿੱਥੋਂ ਬਣ ਕੇ ਆਉਂਦੇ ਨੇ ਤੇ ਕਿਵੇਂ ਉਹਨਾਂ ਨੂੰ ਮੁੜ ਕੇ ਫੇਰ ਭੇਜਿਆ ਜਾਂਦਾ ਹੈ ਜੇ ਸਭ ਤੋਂ ਕਮਜ਼ੋਰ ਸ਼ਰੋਣੀ ਗੁਰਦੁਆਰਾ ਪਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਸਿਕ ਸਿਕ ਸਿਕੰਟਰ ਵਿੱਚ ਗ੍ਰੋਸ ਹੈ ਕਿ ਜੇਕਰ ਐ ਜੀ ਪੀ ਸੀ ਪ੍ਰਧਾਨ ਬੀਬੀ ਜਗੀਰਪੁਰ ਦੇ ਬਾਰੇ ਵੱਡੀ ਸਭਾ ਵਾਲੀ ਬੋਲ ਸਕਦੇ ਉਹਦੇ ਵਾਸਤੇ ਮੀਟਿੰਗ ਨਹੀਂ ਬੁਲਾਈ ਗਈ ਜੇ ਕਾਲ ਤੱਕ ਸਾਫ ਦੇ ਜੱਥੇਦਾਰ ਬਾਦਲਾ ਦੇ ਖਿਲਾਫ ਕੋਈ ਫੈਸਲਾ ਕਰਦੇ ਉਹਦੇ ਵਾਸਤੇ ਇਮੀਡੀਏਟ ਮੀਟਿੰਗ ਬੁਲਾਈ ਗਈ ਅਧਰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਜੱਥੇਦਾਰਾਂ ਦੇ ਉੱਤੇ ਬਾਦਲਾ ਦਾ ਪੂਰਾ ਕਮਜ਼ੋਰੀ ਦੀ ਪ੍ਰਸਾਬਤ ਕੀਤੀ ਜਾ ਸਕਦਾ ਇਹਦੇ ਤੋਂ ਇਨਕਾਰ ਹੀ ਨਹੀਂ ਕੀਤਾ ਜਾ ਸਕਦਾ ਅੱਜ ਜਿਹੜਾ ਵੀ ਛੋਟਾ ਬੱਚਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਸਿੱਖ ਇਤਿਹਾਸ ਨੂੰ ਜਾਣਦਾ ਹੈ ਪੜ੍ਹਦਾ ਹੈ ਸੁਣਦਾ ਹੈ ਉਹ ਇਹ ਸਮਝ ਰਿਹਾ ਹੈ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮ ਹਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਔਰ ਸਾਰੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਚਾਹੇ ਉਹ ਦੇਸ਼ ਵਿੱਚ ਬੈਠੀਆਂ ਨੇ ਚਾਹੇ ਵਿਦੇਸ਼ ਵਿੱਚ ਨੇ ਉਹ ਸਾਰੀਆਂ ਜਿਹੜੀਆਂ ਨੇ ਉਹ ਇਸ ਗੱਲ ਤੋਂ ਚਿੰਤਤ ਨੇ ਕਿ ਇਹ ਇਹਨਾਂ ਨੇ ਅਜੇ ਤੱਕ ਉਹ ਜਿਹੜਾ ਆਪਣਾ ਸਿਸਟਮ ਹੈ ਉਹ ਕਹਿੰਦੇ ਨਾ ਰੱਸੀ ਸੜ ਗਈ ਪਰ ਵੱਲ ਨਹੀਂ ਗਿਆ ਇਹਨਾਂ ਦੇ ਮਨ ਚੋਂ ਇਹ ਗੱਲ ਜਾ ਹੀ ਨਹੀਂ ਰਹੀ ਕਿ ਅਸੀਂ ਜਿਹੜੇ ਆ ਅਕਾਲੀ ਦਲ ਇੱਕ ਵੱਖਰੀ ਸੰਸਥਾ ਹੈ ਅਕਾਲ ਤਖਸਾ ਵੱਖਰੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਅਜੇ ਵੀ ਉਹਦੇ ਉੱਤੇ ਆਪਣੇ ਆਪ ਨੂੰ ਕਾਬਜ਼ ਸਮਝਦੇ ਨੇ ਸੱਜਣ ਜੀ ਸਾਹਿਬ ਤੁਸੀਂ ਅਚੀਵ ਖਾਲਸਾ ਜਵਾਨ ਦੇ ਕਪਿਸਤ ਸਤਾਵਾ ਦੀ ਆ ਗੂ ਵੀ ਨਹੀਂ ਉਹ ਵੀਦਾਰ ਵੀ ਹੋ ਔਰ ਸਿੱਖ ਬੁੱਧ ਜੀ ਦੇ ਤੋਂ ਤੇ ਹੀ ਜਾਣੇ ਜਾਂਦੇ ਹੋ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਲਾਸਟ ਕੀ ਨਿਕਲਦੇ ਦੇ ਕਿਸ ਤਰ੍ਹਾਂ ਮੈਂ ਸਮਝਦਾ ਕਿ ਜਿਸ ਦਿਨ ਪਹਿਲੋਂ ਸਿੰਘ ਸਹਿਬਾਨ ਦੇ ਇਹਨਾਂ ਨੇ ਖਿਲਾਫ ਉਦੋਂ ਗੱਲਬਾਤ ਕੀਤੀ ਸੀ ਵਿਰਸਾ ਸਿੰਘ ਗੁਟੋਵਾ ਨੇ ਬੋਲਿਆ ਸੀ ਤੇ ਉਸ ਵਕਤ ਜਥੇਦਾਰ ਅਕਾਲ ਤਖਤ ਸਾਹਿਬ ਸਰਦਾਰ ਰਗਵੀਰ ਸਿੰਘ ਜੀ ਨੇ ਸਿੰਘ ਸਾਹਿਬ ਗੈਣੀ ਰਗਵੀਰ ਸਿੰਘ ਜੀ ਨੇ ਤੇ ਨਾਲ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਗਿਆਨੀ ਰਵੀਰ ਸਿੰਘ ਜੀ ਦੇ ਖਿਲਾਫ ਕੋਈ ਗੱਲ ਹੋਈ ਤੇ ਅਸੀਂ ਅਸਤੀਫਾ ਦੇ ਦੇਾਂਗੇ ਔਰ ਮੈਂ ਸਮਝਣਾ ਮੈਂ ਉਹਨਾਂ ਨੂੰ ਸੁਝਾਅ ਤੇ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਮਰਿਆਦਾ ਦਾ ਪਤਾ ਹੈ ਮੈਂ ਆਪਣੀ ਮਰਿਆਦਾ ਵਿੱਚ ਰਹਿ ਕੇ ਲੇਕਿਨ ਜੋ ਹੁਣ ਇਹ ਕੁਝ ਹੋ ਰਿਹਾ ਹੈ ਮੈਂ ਸਮਝਣਾ ਕਿ ਸਿੰਘ ਸਾਹਿਬ ਨੂੰ ਸਾਥੀ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਮੁਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ ਦਿੱਤਾ ਸੀ ਜੇਕਰ ਇਹਨਾਂ ਨੂੰ ਪਤਾ ਸੀ ਗਿਆਨੀ ਹਰਪ ਸਿੰਘ ਬਾਰੇ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਜਥੇਦਾਰ ਐਕਟਿੰਗ ਜਥੇਦਾਰ ਕਾਲਸਾ ਸਾਹਿਬ ਕਿਉਂ ਲਾਇਆ ਸਿੰਘ ਸਾਹਿਬ ਦਮਦਮਾ ਸਾਹਿਬ ਕਿਉਂ ਲਾਇਆ ਏਡੀਆਂ ਉੱਚ ਪਦਵੀਆਂ ਤੇ ਕਿਉਂ ਲਾਇਆ ਤੇ ਹੁਣ ਤਕਲੀਫ ਹੋਈ ਕਿਉਂਕਿ ਹੁਣ ਇਹਨਾਂ ਦੇ ਖਿਲਾਫ ਜੋ ਉਹਨਾਂ ਨੇ ਸੱਚੀ ਆਪਣੀ ਆਤਮਾ ਤੋਂ ਕੰਮ ਲੈ ਕੇ ਉਹਨਾਂ ਨੇ ਜੋ ਫੈਸਲੇ ਸੁਣਾਏ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੇ ਕੁਝ ਦਿਨ ਪਹਿਲਾਂ ਜਹਾਰਪੀ ਸਿੰਘ ਵੱਲੋਂ ਅਸਤੀਫਾ ਦਿੱਤਾ ਜਾਂਦਾ ਪਰ ਉਸ ਸਮੇਂ ਜਿਹੜੇ ਬਾਕੀ ਕਥਿਆਰਸੀ ਉਹ ਕਹਿੰਦੇ ਸੀ ਵੀ ਅਸਤੀਫਾ ਨਹੀਂ ਮਨਜ਼ੂਰ ਕਰੀਕ ਇਹ ਅਸਤੀਫਾ ਦੇਣਗੇ ਅਸੀਂ ਵੀ ਦਵਾਂਗੇ ਪਰ ਅੱਜ ਦੂਜੇ ਜਥੇਦਾਰ ਕਿਉਂ ਚੁੱਪ ਨੇ ਇਹੀ ਵਿਸ਼ਾ ਵੱਡਾ ਹੈ ਸਭ ਤੋਂ ਵੱਡ ਮੈਂ ਇਹੀ बार-बार ਬੇਨਤੀ ਕਰ ਰਿਹਾ ਕਿ ਮੈਂ ਸੁਝਾਅ ਤੇ ਨਹੀਂ ਦੇ ਸਕਦਾ ਲੇਕਿਨ ਆਪਣੀਆਂ ਭਾਵਨਾਵਾਂ ਤੋਂ ਨਿਮਰਤਾ ਸਹਿਤ ਜਾਨੂ ਤੇ ਕਰਵਾ ਸਕਦੇ ਆਂ ਔਰ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਹਿੰਦੁਸਤਾਨ ਨਹੀਂ ਵਿਦੇਸ਼ਾਂ ਦੇ ਸਿੱਖ ਵੀ ਇਸ ਝੰਡੇ ਦੇ ਥੱਲੇ ਇੱਕ ਝੰਡੇ ਥੱਲੇ ਇਕੱਠੇ ਹੋਣਗੇ ਕਿ ਅਸੀਂ ਪੰਥ ਨੂੰ ਬਚਾਉਣਾ ਹੈ ਆਪਣੀਆਂ ਸਿੱਖ ਸੰਸਥਾਵਾਂ ਨੂੰ ਕਿਵੇਂ ਬਚਾਉਣਾ ਹੈ ਔਰ ਸਿੰਘ ਸਾਹਿਬ ਨੂੰ ਇਹਦੇ ਤੇ ਸਕਤੀ ਨਾਲ ਫੈਸਲਾ ਲੈਣਾ ਚਾਹੀਦਾ ਵਿਰਸਾ ਸਿੰਘ ਵਲਟੋਆ ਨੇ ਜੋ ਸਿੰਘ ਸਾਹਿਬ ਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਹੈ ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਿਹੜਾ 2 ਦਸੰਬਰ ਨੂੰ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਜੋ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹজম ਨਹੀਂ ਹੋ ਰਿਹਾ ਜਿਹਦੇ ਵਿੱਚੋਂ ਫੈਸਲਾ ਹੋਇਆ ਸੀ ਕਿ ਸਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਕਾਲ ਤਖਤ ਸਭ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਸਾ ਸਿੰਘ ਵਲਟੋਵਾ ਨੂੰ 10 ਸਾਲੀ ਕੱਢਿਆ ਇਹ ਜਿਹੜੀਆਂ 3-4 ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਜ ਸਿੰਘ ਸਹਿਬਾਨ ਨੇ ਉਹ ਇਹਨਾਂ ਨੂੰ ਹজম ਨਹੀਂ ਹੋ ਰਹੀ ਜਦੋਂ ਜਥੇਦਾਰ ਗੁਰਚਰ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਜੇ ਸਭ ਤੋਂ ਕਮਜ਼ੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮ ਹਕਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਸਾਥੀ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਗਿਆਨੀ ਹਰਪ੍ਰੀਤ ਸਿੰਘ ਜੀ ਮਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ ਦਿੱਤਾ ਸੀ ਜੇਕਰ ਇਹਨਾਂ ਨੂੰ ਪਤਾ ਸੀ ਗਿਆਨੀ ਹਰਪੀ ਸਿੰਘ ਬਾਰੇ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਜਥੇਦਾਰ ਐਕਟਿੰਗ ਜਥੇਦਾਰ ਕਾਲਤੂ ਸਾਹਿਬ ਕਿਉਂ ਲਾਇਆ ਸਿੰਘ ਸਾਹਿਬ ਦਮਦਮਾ ਸਾਹਿਬ ਕਿਉਂ ਲਾਇਆ ਏਡੀਆਂ ਉੱਚ ਪਦਵੀਆਂ ਤੇ ਕਿਉਂ ਲਾਇਆ ਤੇ ਹੁਣ ਤਕਲੀਫ ਹੋਈ ਕਿਉਂਕਿ ਹੁਣ ਇਹਨਾਂ ਦੇ ਖਿਲਾਫ ਜੋ ਉਹਨਾਂ ਨੇ ਸੱਚ ਸੀ ਆਪਣੀ ਆਤਮਾ ਤੋਂ ਕੰਮ ਲੈ ਕੇ ਉਹਨਾਂ ਨੇ ਜੋ ਫੈਸਲੇ ਸੁਣਾਏ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜਦੋਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦੀ ਮੀਟਿੰਗ ਹੋਈ ਉਹਦੇ ਵਿੱਚ ਜੋ ਉਹਨਾਂ ਨੇ ਫੈਸਲਾ ਕੀਤਾ ਉਹ ਉਹਦੇ ਨਾਲ ਸਿੱਖ ਕੌਮ ਤੇ ਥੋੜਾ ਜਿਹਾ ਚਿੰਤਾ ਦਾ ਵਿਸ਼ਾ ਬਣ ਗਿਆ ਪਹਿਲੀ ਗੱਲ ਤੇ ਇਹ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੈ ਇਹ ਹਮੇਸ਼ਾ ਹੀ ਅੰਮ੍ਰਿਤਸਰ ਤੀਜਸਕ ਸਮੁੰਦਰੀ ਹਾਲ ਚ ਕੰਪਲੈਕਸ ਐਸਜੀਪੀਸੀ ਉੱਥੇ ਹੁੰਦੀ ਸੀ ਪਰ ਪਤਾ ਨਹੀਂ ਅਚਾਨਕ ਇਹਨਾਂ ਨੂੰ ਇਹ ਅੰਮ੍ਰਿਤਸਰ ਤੋਂ ਬਾਹਰ ਕਰਨ ਦੀ ਲੋੜ ਕਿਉਂ ਪੈ ਗਈ ਔਰ ਜਿਹੜਾ ਇਸ ਮੀਟਿੰਗ ਦੇ ਵਿੱਚ ਨਾ ਫੈਸਲਾ ਕੀਤਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਉਹ ਬਹੁਤ ਹੀ ਚਿੰਤਾਜਨਕ ਹੈ ਔਰ ਇਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਤਿੰਨ ਮੈਂਬਰੀ ਕਮੇਟੀ ਕਿ ਉਹ ਫੈਸਲਾ ਕਰੇਗੀ ਤੇ 15 ਦਿਨ ਵਾਸਤੇ ਸਸਪੈਂਡ ਕਰ ਦਿੱਤਾ ਗਿਆ ਜਦੋਂ ਤਿੰਨ ਮੈਂਬਰੀ ਕਮੇਟੀ ਬਣਾਈ ਤੇ ਉੱਥੇ ਜਿਹੜੇ ਵਿਰੋਧੀ ਧਿਰ ਦੇ ਮੈਂਬਰਸ ਸਨ ਉਹਨਾਂ ਨੇ ਵੀ ਕਿਹਾ ਕਿ ਇੱਕ ਮੈਂਬਰ ਸਾਡਾ ਲੈ ਲਓ ਲੇਕਿਨ ਉਹਨਾਂ ਨੇ ਇਹ ਮੈਂਬਰ ਨਹੀਂ ਲਿਆ ਤੇ ਆਪਣੇ ਨਰੋਲ ਹੀ ਮੈਂਬਰ ਇਹਨਾਂ ਨੇ ਲੈ ਲਏ ਜਿਸ ਦੇ ਨਾਲ ਸਿੱਧੇ ਤੌਰ ਤੇ ਸ਼ੱਕ ਦੀ ਸੂਈ ਜਾਂਦੀ ਹੈ ਕਿ ਇਹਨਾਂ ਦੀ ਮਨ ਦੀ ਭਾਵਨਾ ਕੀ ਹੈ ਕਾਲੀ ਅਗੂ ਵਿਸ਼ਾ ਸਿੰਘ ਵੇਟੂਆ ਲਗਾਤਾਰ ਵਕ ਵਕ ਜੱਤੇ ਲੜਾ ਤੇ ਉਂਗਲ ਚੁਕਦੇ ਪਏ ਹੈ ਨਹੀਂ ਉਹ ਨਹੀਂ ਲਗਦਾ ਸਿਕਸਨ ਸਮਿਆ ਇਹਨਾਂ ਵਿਰੋਧ ਕਰਨਾ ਚਾਹੀਦਾ ਕਿ ਜਿਹੜੇ ਸਹੀ ਫੈਸਲੇ ਲੈਂਦੇ ਆ ਉਹਰੇ ਪੂਰੇ ਖਲਾਫ ਜਾ ਰਹੇ ਬਿਲਕੁਲ ਵਿਰਸਾ ਸਿੰਘ ਵਲਟੋਆ ਨੇ ਜੋ ਸਿੰਘ ਸਾਹਿਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਹੈ ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਿਹੜਾ ਮੁੱਖ ਵੱਡਾ ਇਸ਼ੂ ਹੈ ਉਹ ਇਹ ਹੈ ਕਿ ਜਿਹੜਾ 2 ਦਸੰਬਰ ਨੂੰ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਜੋ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹজম ਨਹੀਂ ਹੋ ਰਿਹਾ ਜਿਹਦੇ ਵਿੱਚ ਉਹ ਫੈਸਲਾ ਹੋਇਆ ਸੀ ਕਿ ਸਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਗਲ ਤੱਕ ਸਭ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਸਾ ਸਿੰਘ ਵਲਟੋਵਾ ਨੂੰ 10 ਸਾਲ ਲਈ ਕੱਢਿਆ ਇਹ ਜਿਹੜੀਆਂ 3-4 ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਜ ਸਿੰਘ ਸਹਿਬਾਨ ਨੇ ਉਹ ਇਹਨਾਂ ਨੂੰ ਹজম ਨਹੀਂ ਹੋ ਰਹੀ ਇਸ ਕਰਕੇ ਉਹਦੇ ਵਿੱਚ ਮੁੱਖ ਭੂਮਿਕਾ ਜਿਹੜੀ ਸੀ ਉਹ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਭਾਇੀ ਸੀ ਉਹਨਾਂ ਨੇ ਬਿਲਕੁਲ ਜੋ ਸਹੀ ਫੈਸਲਾ ਕੀਤਾ ਸੀ ਲੇਕਿਨ ਇਹ ਹੁਣ ਚਾਹੁੰਦੇ ਨੇ ਕਿ ਉਸ ਫੈਸਲੇ ਨੂੰ ਚੇਂਜ ਕੀਤਾ ਜਾਵੇ ਲੇਕਿਨ ਸਿੱਖ ਕੌਮ ਕਦੇ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ ਸਾਰਾ ਪੰਥ ਜਿਹੜਾ ਹੈ ਐਸ ਵਕਤ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਠੀਕ ਨਹੀਂ ਮੈਂ ਇੱਥੇ ਜਗਰ ਕਰਦਿਆਂ ਕਿ ਅੱਜ ਯਾਦ ਆਉਂਦੀ ਹੈ ਸੁਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੋੜਾ ਜੀ ਦੀ ਜਿੰਨੀ ਦੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜਟੌੜਾ ਰਹੇ ਲਗਭਗ 28 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ 23 ਸਾਲ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਲੇਕਿਨ ਉਹ ਜਦੋਂ ਪ੍ਰਧਾਨ ਸਨ ਉਦੋਂ ਅਕਾਲੀ ਦਲ ਸਰਦਾ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਨ ਲੇਕਿਨ ਕਦੇ ਵੀ ਜਥੇਦਾਰ ਗੁਰਚਰਨ ਸਿੰਘ ਜਟੌੜਾ ਅਕਾਲੀ ਦਲ ਦੇ ਨਾਲ ਸਹਿਮਤ ਹੁੰਦੇ ਸੀ ਨਹੀਂ ਲੇਕਿਨ ਉਹਨਾਂ ਦੇ ਅਧੀਨ ਨਹੀਂ ਸਨ ਉਹਨਾਂ ਨੇ ਕਦੇ ਵੀ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਕੰਮ ਨਹੀਂ ਕਰਨ ਕੀਤੇ ਤੇ ਮਾਫ ਕਰਦਿਆ ਜੇ 31 ਮਾਰਚ 2004 ਨੂੰ ਜਦੋਂ ਜ਼ਥੇਦਾਰ ਗੁਚਰ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਮੈਂ ਨਾ ਨਾ ਹੀ ਲਵਾ ਤੁਸੀਂ ਸਾਰੇ ਸਮਝਦੇ ਹੋ ਕਿ ਹੁਣ ਕਿੱਥੋਂ ਬਣ ਕੇ ਆਉਂਦੇ ਨੇ ਤੇ ਕਿਵੇਂ ਉਹਨਾਂ ਨੂੰ ਮੁੜ ਕੇ ਹੋਰ ਭੇਜਿਆ ਜਾਂਦਾ ਹੈ ਜੇ ਸਭ ਤੋਂ ਕਮਜ਼ੋਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਸਿਕ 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 ਸੰਟਰ ਵਿੱਚ ਗਰੁੱਸ ਹੈ ਕਿ ਜੇਕਰ ਐਜੀਪੀਸੀ ਪ੍ਰਧਾਨ ਬੀਬੀ ਜਗੀਰਪੁਰ ਦੇ ਬਾਰੇ ਬੱਧੀ ਸਭ ਦਲੀ ਬੋਲ ਸਕਦੇ ਉਹਦੇ ਵਾਸਤੇ ਮੀਟਿੰਗ ਨਹੀਂ ਬੁਲਾਈ ਗਈ ਜੇ ਅਕਾਲ ਤਖਤ ਸਰਪ ਦੇ ਜੱਤੇਦਾਰ ਬਾਦਲਾ ਦੇ ਖਿਲਾਫ ਕੋਈ ਫੈਸਲਾ ਕਰਦੇ ਉਹਦੇ ਵਾਸਤੇ ਇਮੀਡੀਏਟ ਮੀਟਿੰਗ ਬੁਲਾਈ ਗਈ ਅਜਨ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਜੱਤੇਦਾਰਾਂ ਦੇ ਉੱਤੇ ਬਾਦਲਾ ਦਾ ਪੂਰਾ ਕਮਜ਼ੋਰੀ ਪਸਾਬ ਕੀਤਾ ਜਾ ਇਹਦੇ ਤੋਂ ਇਨਕਾਰ ਹੀ ਨਹੀਂ ਕੀਤਾ ਜਾ ਸਕਦਾ ਅੱਜ ਜਿਹੜਾ ਵੀ ਛੋਟਾ ਬੱਚਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਸਿੱਖ ਇਤਿਹਾਸ ਨੂੰ ਜਾਣਦਾ ਹੈ ਪੜ੍ਹਦਾ ਹੈ ਸੁਣਦਾ ਹੈ ਉਹ ਇਹ ਸਮਝ ਰਿਹਾ ਹੈ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮਘਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਔਰ ਸਾਰੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਚਾਹੇ ਉਹ ਦੇਸ਼ ਵਿੱਚ بیٹھیਆਂ ਨੇ ਚਾਹੇ ਵਿਦੇਸ਼ ਵਿੱਚ ਨੇ ਉਹ ਸਾਰੀਆਂ ਜਿਹੜੀਆਂ ਨੇ ਉਹ ਇਸ ਗੱਲ ਤੋਂ ਚਿੰਤਤ ਨੇ ਕਿ ਇਹ ਇਹਨਾਂ ਨੇ ਅਜੇ ਤੱਕ ਉਹ ਜਿਹੜਾ ਆਪਣਾ ਸਿਸਟਮ ਹੈ ਉਹ ਕਹਿੰਦੇ ਨਾ ਰੱਸੀ ਸੜ ਗਈ ਪਰ ਵੱਲ ਨਹੀਂ ਗਿਆ ਇਹਨਾਂ ਦੇ ਮਨ ਚੋਂ ਇਹ ਗੱਲ ਜਾ ਹੀ ਨਹੀਂ ਰਹੀ ਕਿ ਅਸੀਂ ਜਿਹੜੇ ਆ ਅਕਾਲੀ ਦਲ ਇੱਕ ਵੱਖਰੀ ਸੰਸਥਾ ਹੈ ਅਕਾਲ ਤਖਸਾ ਵੱਖਰੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਅਜੇ ਵੀ ਉਹਦੇ ਉਤੇ ਆਪਣੇ ਆਪ ਨੂੰ ਕਾਬਜ਼ ਸਮਝਦੇ ਨੇ ਸੱਜਣ ਸਾਹਿਬ ਤੁਸੀਂ ਅਚੀਵ ਖਾਲਸਾ ਜਵਾਨ ਦੇ ਮੈਂਬਰ ਵੀ ਹੋ ਔਰ ਵੱਖ-ਵੱਖ ਸਿੱਖ ਸੰਸਥਾਵਾਂ ਦੇ ਆਗੂ ਵੀ ਰਹੇ ਹੋ ਉਭਦਾਰ ਵੀ ਹੋ ਔਰ ਸਿੱਖ ਬੁੱਧ ਜੀ ਦੇ ਤੋਂ ਉਸੇ ਹੀ ਜਾਣੇ ਜਾਂਦੇ ਹੋ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਲਾਸਟ ਕੀ ਨਿਕਲਦੇ ਦੇ ਕਿਸ ਤਰ੍ਹਾਂ ਮੈਂ ਸਮਝਦਾ ਕਿ ਜਿਸ ਦਿਨ ਪਹਿਲੋਂ ਸਿੰਘ ਸਾਹਿਬਾਨ ਦੇ ਇਹਨਾਂ ਨੇ ਖਿਲਾਫ ਉਦੋਂ ਗੱਲਬਾਤ ਕੀਤੀ ਸੀ ਵਿਰਸਾ ਸਿੰਘ ਵਟੋਵਾ ਨੇ ਬੋਲਿਆ ਸੀ ਤੇ ਉਸ ਵਕਤ ਜਸਵੰਤ ਅਕਾਲਤਖ ਸਾਹਿਬ ਸਰਦਾਰ ਰਗਵੀਰ ਸਿੰਘ ਜੀ ਨੇ ਸਿੰਘ ਸਾਹਿਬ ਗੈਨੀ ਰਗਵੀਰ ਸਿੰਘ ਜੀ ਨੇ ਤੇ ਨਾਲ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਗੈਨੀ ਰਗਵੀਰ ਸਿੰਘ ਜੀ ਦੇ ਖਿਲਾਫ ਕੋਈ ਗੱਲ ਹੋਈ ਤੇ ਅਸੀਂ ਅਸਤੀਫਾ ਦੇ ਦੇਾਂਗੇ ਔਰ ਮੈਂ ਸਮਝਣਾ ਮੈਂ ਉਹਨਾਂ ਨੂੰ ਸੁਝਾਅ ਤੇ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਮਰਿਆਦਾ ਦਾ ਪਤਾ ਹੈ ਮੈਂ ਆਪਣੀ ਮਰਿਆਦਾ ਵਿੱਚ ਰਹਿ ਕੇ ਲੇਕਿਨ ਜੋ ਹੁਣ ਇਹ ਕੁਝ ਹੋ ਰਿਹਾ ਹੈ ਮੈਂ ਸਮਝਣਾ ਕਿ ਸਿੰਘ ਸਾਹਿਬ ਨੂੰ ਸਾਥੀ ਉਹਨਾਂ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਮੁਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ ਦਿੱਤਾ ਸੀ ਜੇਕਰ ਇਹਨਾਂ ਨੂੰ ਪਤਾ ਸੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਜਥੇਦਾਰ ਐਕਟਿੰਗ ਜਥੇਦਾਰ ਕਾਲਤੂ ਸਾਹਿਬ ਕਿਉਂ ਲਾਇਆ ਸਿੰਘ ਸਾਹਿਬ ਦੰਦਮਾ ਸਾਹਿਬ ਕਿਉਂ ਲਾਇਆ ਏਡੀਆਂ ਉੱਚ ਪਦਵੀਆਂ ਤੇ ਕਿਉਂ ਲਾਇਆ ਤੇ ਹੁਣ ਤਕਲੀਫ ਹੋਈ ਕਿਉਂਕਿ ਹੁਣ ਇਹਨਾਂ ਦੇ ਖਿਲਾਫ ਜੋ ਉਹਨਾਂ ਨੇ ਸੱਚ ਸੀ ਆਪਣੀ ਆਤਮਾ ਤੋਂ ਕੰਮ ਲੈ ਕੇ ਉਹਨਾਂ ਨੇ ਜੋ ਫੈਸਲੇ ਸੁਣਾਏ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੇ ਉਸ ਦਿਨ ਪਹਿਲਾਂ ਮੇਰੇ ਦਿੱਤੇ ਬਾਕੀ ਜਥੇਦਾਰ ਸੀ ਉਹ ਕਹਿੰਦੇ ਸੀ ਵੀ ਸਤੀਫਾ ਨਹੀਂ ਮੰਜ਼ੂਰ ਕਰੀ ਤੇ ਇਹ ਸਤੀਫਾ ਦੇਣਗੇ ਅਸੀਂ ਵੀ ਦਵਾਂਗੇ ਪਰ ਅੱਜ ਦੂਜੇ ਜਥੇਦਾਰ ਕਿਉਂ ਚੁੱਪ ਨੇ ਇਹੀ ਵਿਸ਼ਾ ਵੱਡਾ ਹੈ ਸਭ ਤੋਂ ਵੱਡ ਮੈਂ ਇਹ ਹੀ बार-बार ਬੇਨਤੀ ਕਰ ਰਿਹਾ ਕਿ ਮੈਂ ਸੁਝਾਅ ਤਾਂ ਨਹੀਂ ਦੇ ਸਕਦਾ ਲੇਕਿਨ ਆਪਣੀਆਂ ਭਾਵਨਾਵਾਂ ਤੋਂ ਨਿਮਰਤਾ ਸਹਿਤ ਜਾਨੂ ਤੇ ਕਰਵਾ ਸਕਦੇ ਹਾਂ ਔਰ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਹਿੰਦੁਸਤਾਨ ਨਹੀਂ ਵਿਦੇਸ਼ਾਂ ਦੇ ਸਿੱਖ ਵੀ ਇਸ ਝੰਡੇ ਦੇ ਥੱਲੇ ਇੱਕ ਝੰਡੇ ਥੱਲੇ ਇਕੱਠੇ ਹੋਣਗੇ ਕਿ ਅਸੀਂ ਪੰਥ ਨੂੰ ਬਚਾਉਣਾ ਹੈ ਆਪਣੀਆਂ ਸਿੱਖ ਸੰਸਥਾਵਾਂ ਨੂੰ ਕਿਵੇਂ ਬਚਾਉਣਾ ਹੈ ਔਰ ਸਿੰਘ ਸਾਹਿਬ ਨੂੰ ਇਹਦੇ ਤੇ ਸਖਤੀ ਨਾਲ ਫੈਸਲਾ ਲੈਣਾ ਚਾਹੀਦਾ ਹੈ। ਵਿਰਸਾ ਸਿੰਘ ਵਲਟੋਆ ਨੇ ਜੋ ਸਿੰਘ ਸਾਹਿਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਹੈ। ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ। ਜਿਹੜਾ 2 ਦਸੰਬਰ ਨੂੰ ਪੰਚ ਸਿੰਘ ਸਾਹਿਬਾਂ ਦੀ ਮੀਟਿੰਗ ਤੋਂ ਜੋ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹজম ਨਹੀਂ ਹੋ ਰਿਹਾ ਜਿਹਦੇ ਵਿੱਚ ਉਹ ਫੈਸਲਾ ਹੋਇਆ ਸੀ ਕਿ ਸਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਰਸਾ ਸਿੰਘ ਬੁਲਟੋਵਾ ਨੂੰ 10 ਸਾਲੀ ਕੱਢਿਆ ਇਹ ਜਿਹੜੀਆਂ 3-4 ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਚ ਸਿੰਘ ਸਾਹਿਬਾਨ ਨੇ ਉਹ ਇਹਨਾਂ ਨੂੰ ਹজম ਨਹੀਂ ਹੋ ਰਹੀ ਜਦੋਂ ਜਥੇਦਾਰ ਗੁਰਚਰ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼ਰੋਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਜੇ ਸਭ ਤੋਂ ਕਮਜ਼ੋਰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮਕਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਸਾਥੀ ਉਹਨਾਂ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਗਿਆਨੀ ਹਰਪ੍ਰੀਤ ਸਿੰਘ ਜੀ ਮੁਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ ਦਿੱਤਾ ਸੀ ਜੇਕਰ ਇਹਨਾਂ ਨੂੰ ਪਤਾ ਸੀ ਗਿਆਨੀ ਹਰਪ ਸਿੰਘ ਬਾਰੇ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਜਥੇਦਾਰ ਐਕਟਿੰਗ ਜਥੇਦਾਰ ਕਾਲਤੂ ਸਾਹਿਬ ਕਿਉਂ ਲਾਇਆ ਸਿੰਘ ਸਾਹਿਬ ਦੰਦਮਾ ਸਾਹਿਬ ਕਿਉਂ ਲਾਇਆ ਏਡੀਆਂ ਉੱਚ ਪਦਵੀਆਂ ਤੇ ਕਿਉਂ ਲਾਇਆ ਤੇ ਹੁਣ ਤਕਲੀਫ ਹੋਈ ਕਿਉਂਕਿ ਹੁਣ ਇਹਨਾਂ ਦੇ ਖਿਲਾਫ ਜੋ ਉਹਨਾਂ ਨੇ ਸੱਚ ਸੀ ਆਪਣੀ ਆਤਮਾ ਤੋਂ ਕੰਮ ਲੈ ਕੇ ਉਹਨਾਂ ਨੇ ਜੋ ਫੈਸਲੇ ਸੁਣਾਏ ਨੇ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦੀ ਮੀਟਿੰਗ ਹੋਈ ਉਹਦੇ ਵਿੱਚ ਜੋ ਉਹਨਾਂ ਨੇ ਫੈਸਲਾ ਕੀਤਾ ਉਹ ਉਹਦੇ ਨਾਲ ਸਿੱਖ ਕੌਮ ਤੇ ਥੋੜਾ ਜਿਹਾ ਚਿੰਤਾ ਦਾ ਵਿਸ਼ਾ ਬਣ ਗਿਆ ਪਹਿਲੀ ਗੱਲ ਤੇ ਇਹ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੈ ਇਹ ਹਮੇਸ਼ਾ ਹੀ ਅੰਮ੍ਰਿਤਸਰ ਤੀਜਸਕ ਸਮੁੰਦਰੀ ਹਾਲ ਚ ਕੰਪਲੈਕਸ ਐਸਜੀਪੀਸੀ ਉੱਥੇ ਹੁੰਦੀ ਸੀ ਪਰ ਪਤਾ ਨਹੀਂ ਅਚਾਨਕ ਇਹਨਾਂ ਨੂੰ ਇਹ ਅੰਮ੍ਰਿਤਸਰ ਤੋਂ ਬਾਹਰ ਕਰਨ ਦੀ ਲੋੜ ਕਿਉਂ ਪੈ ਗਈ ਔਰ ਜਿਹੜਾ ਇਸ ਮੀਟਿੰਗ ਦੇ ਵਿੱਚ ਨਾ ਫੈਸਲਾ ਕੀਤਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਉਹ ਬਹੁਤ ਹੀ ਚਿੰਤਾਜਨਕ ਹੈ ਔਰ ਇਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਤਿੰਨ ਮੈਂਬਰੀ ਕਮੇਟੀ ਕਿ ਉਹ ਫੈਸਲਾ ਕਰੇਗੀ ਤੇ 15 ਦਿਨ ਵਾਸਤੇ ਸਸਪੈਂਡ ਕਰ ਦਿੱਤਾ ਗਿਆ ਜਦੋਂ ਤਿੰਨ ਮੈਂਬਰੀ ਕਮੇਟੀ ਬਣਾਈ ਤੇ ਉੱਥੇ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਸਨ ਉਹਨਾਂ ਨੇ ਵੀ ਕਿਹਾ ਕਿ ਇੱਕ ਮੈਂਬਰ ਸਾਡਾ ਲੈ ਲਓ ਲੇਕਿਨ ਉਹਨਾਂ ਨੇ ਇਹ ਮੈਂਬਰ ਨਹੀਂ ਲਿਆ ਤੇ ਆਪਣੇ ਨਰੋਲ ਹੀ ਮੈਂਬਰ ਇਹਨਾਂ ਨੇ ਲੈ ਲਏ ਜਿਸ ਦੇ ਨਾਲ ਸਿੱਧੇ ਤੌਰ ਤੇ ਸ਼ੱਕ ਦੀ ਸੂਈ ਜਾਂਦੀ ਹੈ ਕਿ ਇਹਨਾਂ ਦੀ ਮੰਨ ਦੀ ਭਾਵਨਾ ਕੀ ਹੈ ਕੱਲੀ ਅਗੂ ਰੁਸ਼ਦਾ ਸਿੰਘ ਬਟੂਆ ਲਗਾਤਾਰ ਵਕਫਾ ਕਿ ਜੱਥੇਦਾਰਾਂ ਤੇ ਉਂਗਲ ਚੁਕਦੇ ਪਏ ਨਹੀਂ ਲੱਗਦਾ 6 ਸਭਾ ਇਹਨਾਂ ਵਿਰੋਧ ਕਰਨਾ ਚਾਹੀਦਾ ਕਿ ਜਿਹੜੇ ਸਹੀ ਫੈਸਲੇ ਲੈਂਦੇ ਆ ਉਹਰੇ ਉਹਰੇ ਖਲਾਫ ਜਾ ਰਹੇ ਬਿਲਕੁਲ ਵਿਰਸਾ ਸਿੰਘ ਵਲਟੋਆ ਨੇ ਜੋ ਸਿੰਘ ਸਾਹਿਬਾਰੇ ਸ਼ਬਦਾਵਲੀ ਵਰਤੀ ਉਹ ਬਹੁਤ ਹੀ निंदनीययोग ਹੈ ਔਰ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਸੇ ਵੱਡੇ ਅਕਾਲੀ ਆਗੂ ਦਾ ਹੱਥ ਹੈ ਇਹਦੇ ਤੋਂ ਮੁਕਰਿਆ ਨਹੀਂ ਜਾ ਸਕਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਿਹੜਾ ਮੁੱਖ ਵੱਡਾ ਇਸ਼ੂ ਹੈ ਉਹ ਇਹ ਹੈ ਕਿ ਜਿਹੜਾ 2 ਦਸੰਬਰ ਨੂੰ ਪੰਜ ਸੇ ਸਹਿਬਾਨ ਦੀ ਮੀਟਿੰਗ ਤੋਂ ਜੋ ਫੈਸਲਾ ਹੋਇਆ ਸੀ ਉਹ ਇਹਨਾਂ ਨੂੰ ਖਾਸ ਤੌਰ ਤੇ ਅਕਾਲੀ ਦਲ ਨੂੰ ਹজম ਨਹੀਂ ਹੋ ਰਿਹਾ ਜਿਹਦੇ ਵਿੱਚੋਂ ਫੈਸਲਾ ਹੋਇਆ ਸੀ ਕਿ ਸਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਅਗਲ ਤੱਕ ਸਭ ਤੋਂ ਫਖਰੇ ਕੌਮ ਉਹ ਵਾਪਸ ਲਿਆ ਗਿਆ ਫਿਰ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਵਿਸਾ ਸਿੰਘ ਬਲਟੋਵਾ ਨੂੰ 10 ਸਾਲੀ ਕੱਢਿਆ ਇਹ ਜਿਹੜੀਆਂ 3-4 ਉਹਨਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਪੰਥ ਸਿੰਘ ਸਹਿਬਾਨ ਨੇ ਉਹ ਇਹਨਾਂ ਨੂੰ ਹਜ਼ਮ ਨਹੀਂ ਹੋ ਰਹੀ ਇਸ ਕਰਕੇ ਉਹਦੇ ਵਿੱਚ ਮੁੱਖ ਭੂਮਿਕਾ ਜਿਹੜੀ ਸੀ ਉਹ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਭਾਇੀ ਸੀ ਉਹਨਾਂ ਨੇ ਬਿਲਕੁਲ ਜੋ ਸਹੀ ਫੈਸਲਾ ਕੀਤਾ ਸੀ ਲੇਕਿਨ ਇਹ ਹੁਣ ਚਾਹੁੰਦੇ ਨੇ ਕਿ ਉਸ ਫੈਸਲੇ ਨੂੰ ਚੇਂਜ ਕੀਤਾ ਜਾਵੇ ਲੇਕਿਨ ਸਿੱਖ ਕੌਮ ਕਦੇ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ ਸਾਰਾ ਪੰਥ ਜਿਹੜਾ ਹੈ ਐਸ ਵਕਤ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਠੀਕ ਨਹੀਂ ਮੈਂ ਇੱਥੇ ਜ਼ਿਕਰ ਕਰਦਿਆਂ ਕਿ ਅੱਜ ਯਾਦ ਆਉਂਦੀ ਹੈ ਸੁਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੋੜਾ ਜੀ ਦੀ ਜਿੰਨੀ ਦੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੋੜਾ ਰਹੇ ਲਗਭਗ 28 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ 23 ਸਾਲ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਲੇਕਿਨ ਉਹ ਜਦੋਂ ਪ੍ਰਧਾਨ ਸਨ ਉਦੋਂ ਅਕਾਲੀ ਦਲ ਸਦਾ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਨ ਲੇਕਿਨ ਕਦੇ ਵੀ ਜਥੇਦਾਰ ਗੁਰਚਰਨ ਸਿੰਘ ਟੋੜਾ ਅਕਾਲੀ ਦਲ ਦੇ ਨਾਲ ਸਹਿਮਤ ਹੁੰਦੇ ਸੀ ਨਹੀਂ ਲੇਕਿਨ ਉਹਨਾਂ ਦੇ ਅਧੀਨ ਨਹੀਂ ਸਨ ਉਹਨਾਂ ਨੇ ਕਦੇ ਵੀ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਕੰਮ ਨਹੀਂ ਕਰਨ ਕੀਤੇ ਤੇ ਮਾਫ ਕਰਦਿਆ ਜੇ 31 ਮਾਰਚ 2004 ਨੂੰ ਜਦੋਂ ਜ਼ਥੇਦਾਰ ਗੁਜਰਤ ਸਿੰਘ ਜੀ ਟੋੜਾ ਸਵਰਗ ਸੁਧਾਰ ਗਏ ਉਸ ਤੋਂ ਬਾਅਦ ਦਾ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਇੰਡੀਪੈਂਡੈਂਟ ਫੈਸਲੇ ਲੈਣ ਵਿੱਚ ਨਹੀਂ ਰਿਹਾ ਮੈਂ ਨਾ ਨਾ ਹੀ ਲਵਾ ਤੁਸੀਂ ਸਾਰੇ ਸਮਝਦੇ ਹੋ ਕਿ ਹੁਣ ਕਿੱਥੋਂ ਬਣ ਕੇ ਆਉਂਦੇ ਨੇ ਤੇ ਕਿਵੇਂ ਉਹਨਾਂ ਨੂੰ ਮੁੜ ਕੇ ਹੋਇ ਭੇਜਿਆ ਜਾਂਦਾ ਹੈ ਜੇ ਸਭ ਤੋਂ ਕਮਜ਼ੋਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਕਿ ਜਿਹੜੇ ਫੈਸਲੇ ਨੇ ਉਹ ਅਕਾਲੀ ਦਲ ਆਪ ਲਵੇ ਉਹਦੇ ਪ੍ਰਧਾਨ ਜੀ ਲੈਣ ਸਿਕ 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 ਸੰਤਰ ਵਿੱਚ ਗਰੁੱਸ ਹੈ ਕਿ ਜੇਕਰ ਐਜੀਪੀਸੀ ਪ੍ਰਧਾਨ ਬੀਬੀ ਜਗੀਰਪੁਰ ਦੇ ਬਾਰੇ ਪਰ ਦੀਸਬਦਲੀ ਬੋਲ ਸਕਦੇ ਉਹਦੇ ਵਾਸਤੇ ਮੀਟਿੰਗ ਨਹੀਂ ਬੁਲਾਈ ਗਈ ਜੇ ਕਾਲ ਤੱਕ ਸਰਬ ਦੇ ਜੱਥੇਦਾਰ ਬਾਜ਼ਾ ਦੇ ਖਿਲਾਫ ਕੋਈ ਫੈਸਲਾ ਕਰਦੇ ਉਹਦੇ ਵਾਸਤੇ ਇਮੀਜ ਮੀਟਿੰਗ ਬੁਲਾਈ ਗਈ ਅਧਨ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਜੱਥੇਦਾਰਾਂ ਦੇ ਉੱਤੇ ਬਾਜ਼ਾ ਦਾ ਪੂਰਾ ਕਮਜ਼ੋਰੀ ਸਾਬਤ ਕੀਤੀ ਜਾਂਦੀ ਇਹਦੇ ਤੋਂ ਇਨਕਾਰ ਹੀ ਨਹੀਂ ਕੀਤਾ ਜਾ ਸਕਦਾ ਅੱਜ ਜਿਹੜਾ ਵੀ ਛੋਟਾ ਬੱਚਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਸਿੱਖ ਇਤਿਹਾਸ ਨੂੰ ਜਾਣਦਾ ਹੈ ਪੜ੍ਹਦਾ ਹੈ ਸੁਣਦਾ ਹੈ ਉਹ ਇਹ ਸਮਝ ਰਿਹਾ ਹੈ ਕਿ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵਾਪਸ ਕੀਤਾ ਜਾਵੇ ਲੇਕਿਨ ਇਹ ਅਕਾਲੀ ਦਲ ਦਾ ਆਤਮਘਾਤੀ ਫੈਸਲਾ ਹੈ ਇਹਦੇ ਵਿੱਚ ਕਦੇ ਵੀ ਇਹ ਕਾਮਯਾਬ ਨਹੀਂ ਹੋਣਗੇ ਇਹ ਬਹੁਤ ਵੱਡਾ ਇਸ਼ੂ ਬਣ ਜਾਣਾ ਹੈ ਔਰ ਸਾਰੀਆਂ ਸਿੱਖ ਸੰਗਤਾਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਚਾਹੇ ਉਹ ਦੇਸ਼ ਵਿੱਚ بیٹੀਆਂ ਨੇ ਚਾਹੇ ਵਿਦੇਸ਼ ਵਿੱਚ ਨੇ ਉਹ ਸਾਰੀਆਂ ਜਿਹੜੀਆਂ ਨੇ ਉਹ ਇਸ ਗੱਲ ਤੋਂ ਚਿੰਤਤ ਨੇ ਕਿ ਇਹ ਇਹਨਾਂ ਨੇ ਅਜੇ ਤੱਕ ਉਹ ਜਿਹੜਾ ਆਪਣਾ ਸਿਸਟਮ ਹੈ ਉਹ ਕਹਿੰਦੇ ਨਾ ਰੱਸੀ ਸੜ ਗਈ ਪਰ ਵੱਲ ਨਹੀਂ ਗਿਆ ਇਹਨਾਂ ਦੇ ਮਨ ਚੋਂ ਇਹ ਗੱਲ ਜਾ ਹੀ ਨਹੀਂ ਰਹੀ ਕਿ ਅਸੀਂ ਜਿਹੜੇ ਆ ਅਕਾਲੀ ਦਲ ਇੱਕ ਵੱਖਰੀ ਸੰਸਥਾ ਹੈ ਅਕਾਲ ਤਖਸਾ ਵੱਖਰੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਅਜੇ ਵੀ ਉਹਦੇ ਉਤੇ ਆਪਣੇ ਆਪ ਨੂੰ ਕਾਬਜ਼ ਸਮਝਦੇ ਨੇ ਸੱਜਣ ਸਾਹਿਬ ਤੁਸੀਂ ਚੀਫ ਕਾਨਸਲਟਵਾਨ ਦੇ ਮੈਂਬਰ ਵੀ ਹੋ ਔਰ ਵੱਖ-ਵੱਖ ਸਿੱਖ ਸੰਸਥਾਵਾਂ ਦੇ ਅਗੂ ਵੀ ਰਹੇ ਹੋ ਉਪਦੇਸ਼ਕ ਵੀ ਹੋ ਔਰ ਸਿੱਖ ਬੁੱਧਜੀਵਨ ਦੇ ਤੋਂਟੇ ਹੀ ਜਾਣ ਚੱਲਦੇ ਹੋ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਲਾਸਟ ਕੀ ਨਿਕਲਦੇ ਦੇ ਕਿਸ ਤਰ੍ਹਾਂ ਮੈਂ ਸਮਝਦਾ ਕਿ ਜਿਸ ਦਿਨ ਪਹਿਲੋਂ ਸਿੰਘ ਸਾਹਿਬਾਨ ਦੇ ਇਹਨਾਂ ਨੇ ਖਿਲਾਫ ਉਦੋਂ ਗੱਲਬਾਤ ਕੀਤੀ ਸੀ ਵਿਰਸਾ ਸਿੰਘ ਗੁਟੋਵਾ ਨੇ ਬੋਲਿਆ ਸੀ ਤੇ ਉਸ ਵਕਤ ਜਸਤੇਜਰ ਅਕਾਲਤਖ ਸਾਹਿਬ ਸਰਦਾਰ ਰਗਵੀਰ ਸਿੰਘ ਜੀ ਨੇ ਸਿੰਘ ਸਾਹਿਬ ਗੈਨੀ ਰਗਵੀਰ ਸਿੰਘ ਜੀ ਨੇ ਤੇ ਨਾਲ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਗੈਨੀ ਰਗਵੀਰ ਸਿੰਘ ਜੀ ਦੇ ਖਿਲਾਫ ਕੋਈ ਗੱਲ ਹੋਈ ਤੇ ਅਸੀਂ ਅਸਤੀਫਾ ਦੇ ਦੇਾਂਗੇ ਔਰ ਮੈਂ ਸਮਝਣਾ ਮੈਂ ਉਹਨਾਂ ਨੂੰ ਸੁਝਾਅ ਤੇ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਮਰਿਆਦਾ ਦਾ ਪਤਾ ਹੈ ਮੈਂ ਆਪਣੀ ਮਰਿਆਦਾ ਵਿੱਚ ਰਹਿ ਕੇ ਲੇਕਿਨ ਜੋ ਹੁਣ ਇਹ ਕੁਝ ਹੋ ਰਿਹਾ ਹੈ ਮੈਂ ਸਮਝਣਾ ਕਿ ਸਿੰਘ ਸਾਹਿਬ ਨੂੰ ਸਾਥੀ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਨੇ ਜਿਨ੍ਹਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਸੀ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਅਸਤੀਫਾ ਦੇਾਂਗੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਮੁਖਸਰ ਇਹ ਗ੍ਰੰਥੀ ਸਨ ਜਿਸ ਵਕਤ ਉਹਨਾਂ ਦੇ ਸਾਡੂ ਇਹ ਜਿਹੜੇ ਨੇ ਉੱਥੇ ਉਹ ਵੀ ਜੌਬ ਕਰਦੇ ਸਨ ਉਹਨਾਂ ਦੇ ਖਿਲਾਫ ਉਸ ਵਕਤ ਵੀ ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਸੀ ਤੇ ਉਹ ਜਿਹੜੀ ਸ਼ਿਕਾਇਤ ਸੀ ਉਹ ਫਲਾਈਂਗ ਸਕੁਐਡ ਵਾਲਿਆਂ ਨੇ ਉਹਨੂੰ ਕਰਕੇ ਤੇ ਫਾਈਲ ਕਰ